ਪਿਛਲੇ ਕਿਸਾਨੀ ਸੰਘਰਸ਼ ਦੇ ਵਿੱਚ ਉਸ ਦਿੱਲੀ ਦੀਆਂ ਬਰੂਹਾਂ ਤੇ ਸੰਘਰਸ਼ ਲੜਦੀਆਂ ਪੋਹ ਮਾਘ ਦੇ ਸਰਦ ਮਹੀਨਿਆਂ ਦੇ ਵਿੱਚ, ਜੇਠ ਹਾੜ ਦੀਆਂ ਤਿੱਖੜ ਦੁਪਹਿਰਾਂ ਦੇ ਵਿੱਚ, ਸਾਉਣ ਦੇ ਸ਼ਰਾਤਿਆਂ ਵਿੱਚ, ਭਾਦੋਂ ਦੀ ਗਰਮੀ ਦੇ ਵਿੱਚ ਪੰਜਾਬ ਦੀਆਂ ਮਾਤਾਵਾਂ ਭੈਣਾਂ ਬੀਬੀਆਂ ਨੂੰ ਕਿਹਾ ਸੀ ਕਿ ਇਹ ਮੁੱਲ ਲੈ ਕੇ ਆਂਦੀਆਂ ਹੋਈਆਂ ਨੇ, ਇਹ ਸੌ ਸੌ ਰੁਪਈਆ ਦਿਹਾੜੀ ਤੇ ਆਈਆਂ ਹੋਈਆਂ ਨੇ। ਬੇਸ਼ੱਕ ਉਹਦੀਆਂ ਇਹਨਾਂ ਗੱਲਾਂ ਦਾ ਮੁੱਲ ਸਮੇਂ ਦੀ ਹਕੂਮਤ ਨੇ, ਇੱਕ ਰਾਜਨੀਤਿਕ ਪਾਰਟੀ ਨੇ ਉਹਨੂੰ ਟਿਕਟ ਦੇ ਕੇ ਤਾਰ ਦਿੱਤਾ ਤੇ ਮਰੀਆਂ ਹੋਈਆਂ ਜ਼ਮੀਰਾਂ ਵਾਲਿਆਂ ਨੇ, ਹੋ ਸਕਦਾ ਸ਼ਾਇਦ ਉਹ ਪ੍ਰਸ਼ਾਦਾ ਪਾਣੀ ਨਾ ਛਕਦੇ ਹੋਣ, ਉਹਨਾਂ ਦਾ ਫਸਲਾਂ ਤੇ ਨਸਲਾਂ ਨਾਲ, ਜ਼ਮੀਨਾਂ ਤੇ ਜ਼ਮੀਰਾਂ ਨਾਲ ਵਾਹ ਨਾ ਹੋਵੇ, ਉਹਨਾਂ ਨੇ ਵੋਟਾਂ ਪਾ ਕੇ ਐਮਪੀ ਬਣਾ ਦਿੱਤਾ। ਤੇ ਇੱਕ ਸਰਟੀਫਿਕੇਟ ਲੋਕਤੰਤਰ ਨੇ, ਚੋਣ ਕਮਿਸ਼ਨ ਨੇ ਉਹਦੇ ਐਮਪੀ ਹੋਣ ਦਾ ਉਹਨੂੰ ਚਾਰ ਤਰੀਕ ਸ਼ਾਮ ਨੂੰ ਦਿੱਤਾ ਤੇ ਇੱਕ ਸਰਟੀਫਿਕੇਟ ਅੱਜ ਛੇ ਜੂਨ ਦੀ ਸ਼ਾਮ ਨੂੰ, ਕਿਉਂਕਿ ਧਰਤੀ ਤੇ ਮਨੁੱਖਾਂ ਦੀ ਇੱਕ ਖਲਸਤ ਹੋਇਆ ਕਰਦੀ ਏ। ਗੁਜਰਾਤ ਦੇ ਅੰਦਰ ਵਪਾਰੀ ਦਿਮਾਗ ਵਾਲੇ ਪੈਦਾ ਹੁੰਦੇ ਨੇ, ਕੇਰਲਾ ਦੇ ਅੰਦਰ ਵਿਦਿਆ ਦੇ ਦਿਮਾਗ ਪੈਦਾ ਹੁੰਦੇ ਨੇ ਤੇ ਪੰਜਾਬ ਦੀ ਇਸ ਧਰਤ ਦੇ ਉੱਪਰ ਅਣਖ ਤੇ ਗੈਰਤ ਵਾਲੀਆਂ ਰੂਹਾਂ ਪੈਦਾ ਹੁੰਦੀਆਂ ਨੇ। ਉਸ ਅਣਖ ਤੇ ਗੈਰਤ ਨੂੰ ਆਪਣੀਆਂ ਰਗਾਂ ਵਿੱਚ ਸਮੋ ਕੇ ਪੰਜਾਬ ਦੀ ਸ਼ੇਰਨੀ, ਕਿਸਾਨਾਂ ਦੀ ਧੀ ਨੇ ਉਸ ਕੰਗਣਾ ਰਣੌਤ ਦੇ ਚਿਹਰੇ ਤੇ ਜਿਹੜਾ ਪੰਜਾਬ ਦਾ ਕਿਸਾਨੀ ਦਾ ਨਕਸ਼ਾ ਖਿੱਚਿਆ, ਉਹਨੂੰ ਮੇਰੇ ਸਾਥੀ ਕਾਵਿ ਰੂਪ ਵਿੱਚ ਹੈ ਇਉਂ ਕਹਿੰਦੇ ਆ ਜੀ।
ਹੋਈ ਜਿੱਤ ਦੇ ਨਸ਼ੇ ਦੇ ਵਿੱਚ ਚੂਰ ਕੰਗਣਾ, ਹਾਂਜੀ ਚੂਰ ਕੰਗਣਾ। ਪਹਿਲਾਂ ਹੀ ਸੀ ਬੜੀ ਮੰਗਰੂਰ ਕੰਗਣਾ ਜੀ, ਮੰਗਰੂਰ ਕੰਗਣਾ।
ਕੀਤੀ ਜਦੋਂ ਬੰਦ ਬੋਲਤੀ ਜਨਾਬ ਦੀ ਜੀ, ਬੋਲਤੀ ਜਨਾਬ ਦੀ। ਅਕਲ ਸਿਖਾਉਂਦੀ ਸ਼ੇਰਨੀ ਪੰਜਾਬ ਦੀ, ਉਹ ਸ਼ੇਰਨੀ ਪੰਜਾਬ ਦੀ।
ਹੋਈ ਜਿੱਤ ਦੇ ਨਸ਼ੇ ਦੇ ਵਿੱਚ ਚੂਰ ਕੰਗਣਾ, ਹਾਂਜੀ ਚੂਰ ਕੰਗਣਾ। ਪਹਿਲਾਂ ਹੀ ਸੀ ਬੜੀ ਮੰਗਰੂਰ ਕੰਗਣਾ ਜੀ, ਮੰਗਰੂਰ ਕੰਗਣਾ।
ਕੀਤੀ ਜਦੋਂ ਬੰਦ ਬੋਲਤੀ ਜਨਾਬ ਦੀ ਜੀ, ਬੋਲਤੀ ਜਨਾਬ ਦੀ। ਅਕਲ ਸਿਖਾਉਂਦੀ ਸ਼ੇਰਨੀ ਪੰਜਾਬ ਦੀ, ਉਹ ਸ਼ੇਰਨੀ ਪੰਜਾਬ ਦੀ।
ਬੜਾ ਸਿੱਧਾ ਸੀ, ਤੂੰ ਤੂੰ ਮੈਂ ਮੈਂ ਹੋ ਗਈ, ਤੂੰ ਤੂੰ ਮੈਂ ਮੈਂ ਹੋ ਗਈ। ਜਦੋਂ ਵੱਜਿਆ ਥੱਪੜ ਖਾਨੇ ਵਿੱਚੋਂ ਖੋ ਗਈ ਜੀ, ਖਾਨੇ ਵਿੱਚੋਂ ਖੋ ਗਈ।
ਗਲੀ ਗਲੀ ਘੁੰਮਣਾ ਅਕਲਾਂ ਦੇ ਬਾਗ ਦੀ ਓਏ, ਅਕਲਾਂ ਦੇ ਬਾਗ ਦੀ, ਬੋਲਣਾ ਸਿਖਾਉਂਦੀ ਸ਼ੇਰਨੀ ਪੰਜਾਬ ਦੀ, ਓ ਸ਼ੇਰਨੀ ਪੰਜਾਬ ਦੀ।
ਕਾਤੋਂ ਬੋਲਦੀ ਸੀ ਮਾੜਾ, ਬਸ ਇਹੀ ਆਖਿਆ, ਬਸ ਇਹੀ ਆਖਿਆ, ਕਿਸਾਨ ਮੋਰਚੇ ਦੀ ਗੱਲ ਦਿੱਲੀ ਦਾ ਏ ਵਾਕਿਆ, ਦਿੱਲੀ ਦਾ ਏ ਵਾਕਿਆ।
ਹਾਲੇ ਤਾਂ ਪੰਜਾਬ ਦੀ ਜ਼ਮੀਰ ਜਾਗਦੀ ਓਏ ਗਾ ਜ਼ਮੀਰ ਜਾਗਦੀ, ਅਕਲ ਸਿਖਾਉਂਦੀ ਸ਼ੇਰਨੀ ਪੰਜਾਬ ਦੀ, ਓ ਸ਼ੇਰਨੀ ਪੰਜਾਬ ਦੀ।
ਸਦਾ ਮੋੜਦੇ ਆਂ ਬਾਜੀ, ਨਾ ਉਧਾਰ ਰੱਖੀਏ, ਨਾ ਉਧਾਰ ਰੱਖੀਏ, ਉਹ ਤਾਂ ਸਾਰਿਆਂ ਲਈ ਦਿਲਾਂ 'ਚ ਪਿਆਰ ਰੱਖੀਏ, ਹਾਂ ਪਿਆਰ ਰੱਖੀਏ।
ਖੂਨ ਵਿੱਚ ਰਸ ਰਾਵੀ ਤੇ ਚਨਾਬ ਦੀ, ਰਾਵੀ ਤੇ ਚਨਾਬ ਦੀ, ਅਕਲ ਸਿਖਾਉਂਦੀ ਸ਼ੇਰਨੀ ਪੰਜਾਬ ਦੀ, ਓ ਸ਼ੇਰਨੀ ਪੰਜਾਬ ਦੀ।
ਜੇ ਗੈਰਤ ਵੰਗਾਰੇ ਚਾਟਾ ਵੀ ਸ਼ਿਕਾਈ ਦਾ, ਚਾਟਾ ਵੀ ਸ਼ਿਕਾਈ ਦਾ, ਪਿੰਡ ਮਾਰੀ ਕਿਰਪਾਲ ਚੜ ਕੇ ਨੀ ਆਈਦਾ, ਚੜ ਕੇ ਨੀ ਆਈਦਾ।
ਬਿੱਟੂ ਕੰਡਿਆਂ ਬਗੈਰ ਰਾਖੀ ਨਾ ਗੁਲਾਬ ਦੀ, ਓਏ ਰਾਖੀ ਕੀ ਗੁਲਾਬ ਦੀ, ਅਕਲ ਸਿਖਾਉਂਦੀ ਸ਼ੇਰਨੀ ਪੰਜਾਬ ਦੀ, ਓ ਸ਼ੇਰਨੀ ਪੰਜਾਬ ਦੀ।
ਸਿੰਘਾਂ ਸੂਰਮਿਆਂ ਵਤਨ ਪੁਜਾਰੀਆਂ ਨੇ ਬੜੀਆਂ ਦੇਸ਼ ਲਈ ਘਾਲਣਾ ਘਾਲੀਆਂ ਨੇ। ਅਸੀਂ ਆਨ ਔਲਾਦ ਪੰਜਾਬੀਆਂ ਦੀ, ਇਸ ਗੱਲ ਤੇ ਸਾਨੂੰ ਵੀ ਮਾਣ ਯਾਰੋ। ਰੰਬੀ ਚਰਖੜੀ ਆਲੇ ਵੀ ਚੱਲ ਥੱਕੇ, ਮਿਟਾ ਸਕੀ ਨਾ ਸਾਨੂੰ ਕਿਰਪਾਨ ਯਾਰੋ। ਰਹੇ ਜ਼ੁਲਮਾਂ ਦੀ ਛਾਵੇਂ ਜਵਾਨ ਹੁੰਦੇ, ਉੱਚੀ ਰੱਖੀ ਦਮਾਲੇ ਦੀ ਸ਼ਾਨ ਯਾਰੋ। ਬੂਹੇ ਕਦੇ ਨਹੀਂ ਕਿਸੇ ਦੇ ਬੜਕ ਮਾਰੀ, ਤੇ ਆਇਆ ਵਿਹੜੇ 'ਚ ਦਿੱਤਾ ਨਹੀਂ ਜਾਣ ਯਾਰੋ। ਆਓ ਉਸ ਸੱਚ ਦੇ ਅਣਖ ਦੇ ਗੈਰਤ ਦੇ ਪੁਜਾਰੀਆਂ ਨੂੰ ਨਤਮਸਤਕ ਹੋਈਏ।